ਬੇਚੈਨੀ ਜਿਹੀ ਹੋਣ ਲੱਗ ਪਈ ਜੀ।
ਹਾਂਜੀ ਨਹਿਰਾ ਸਾਹਿਬ, ਕੀ ਮਾਮਲਾ ਜਿਹੜਾ ਗਊਸ਼ਾਲਾ 'ਚ 8 ਜਿਹੜੇ ਆ ਜਾਨਵਰ?
ਅੱਜ ਮੇਲੀ ਗੇਟ ਜਿਹੜੀ ਗਊਸ਼ਾਲਾ ਹੈ ਸ਼ਿਵ ਜੀ ਦੀ ਮੂਰਤੀ ਦੇ ਪਿੱਛੇ ਬੜੀ ਮੰਦਭਾਗੀ ਘਟਨਾ ਘਟੀ ਹੈ ਜੀ। ਕੋਈ ਉਹਨਾਂ ਨੂੰ ਚਾਰੇ ਦੇ ਵਿੱਚ ਕੋਈ ਚੀਜ਼ ਮਿਲਾ ਕੇ ਦੇ ਗਿਆ ਔਰ ਚੀਜ਼ ਮਿਲਾਉਣ ਦੇਣ ਦੇ ਨਾਲ ਇਸ ਵੇਲੇ 8 ਗਾਈਆਂ ਜਿਹੜੀਆਂ ਮਰ ਗਈਆਂ। ਉੱਧਰੋਂ ਇਲੈਕਸ਼ਨ ਡਿਕਲੇਅਰ ਹੋਇਆ ਕਮੇਟੀ ਦੇ ਔਰ ਕੋਈ ਨਾ ਕੋਈ ਦੇਖ ਲਓ ਕਿੱਦਾਂ ਦਾ ਪੰਗਾ ਪੈ ਗਿਆ। ਸੋ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। 8 ਡਾਕਟਰ ਉੱਥੇ ਜਿਹੜੀਆਂ ਗਾਈਆਂ ਮਰੀਆਂ, ਡਾਕਟਰ ਉਹਨਾਂ ਦੀ ਬਾਕੀ ਗਾਈਆਂ ਨੂੰ ਬਚਾਉਣ ਦੀ ਜਿਹੜੀ ਹੈਗੀ ਉਹ ਦੇਖ ਰਹੇ ਆ, ਦਵਾਈਆਂ ਦੇ ਰਹੇ ਆ ਔਰ ਆਪਣੀ ਪੂਰੀ ਐਫਰਟ ਲਗਾ ਰਹੇ ਆ। ਸੋ ਮਾਹੌਲ ਗੰਦਾ ਹੋ ਰਿਹਾ ਆ, ਇਲੈਕਸ਼ਨ ਡਿਕਲੇਅਰ ਹੋ ਗਏ ਆ। ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇੱਦਾਂ ਦੇ ਮਾਹੌਲ ਨੂੰ ਜਿਹੜਾ ਕਾਬੂ ਕਰਨ ਔਰ ਇਹਦੀ ਇਨਕੁਆਇਰੀ ਕਰਕੇ ਜਿਹੜਾ ਵੀ ਵਿਅਕਤੀ ਦੋਸ਼ੀ ਹੈਗਾ ਉਹਨੂੰ ਜਲਦੀ ਤੋਂ ਜਲਦੀ ਨੱਥ ਕਰਨ।
ਕੋਈ ਕੋਈ ਜਾਣਕਾਰੀ ਮਿਲੀ ਕਿ ਕੀ ਮਿਲਾਵਟ ਕੀ?
ਕੁਛ ਨਹੀਂ ਜੀ, ਜਿਹੜਾ ਚਾਰਾ ਉਹਦੇ ਵਿੱਚ ਹੀ ਕੋਈ ਮਿਲਾ ਕੇ ਦੇ ਕੇ ਗਏ ਆ ਜੀ। ਫਿਲਹਾਲ 8 ਗਈਆਂ ਜਿਹੜੀਆਂ ਮੌਕੇ 'ਤੇ ਮਰੀਆਂ ਪਈਆਂ, ਬਾਕੀ ਕੁਛ ਤੜਫਦੀਆਂ ਪਈਆਂ ਅਤੇ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਆ।
ਨਹਿਰਾ ਸਾਹਿਬ, ਕਿੰਨੀਆਂ ਟੋਟਲ ਗਈਆਂ, ਕੋਈ ਪਤਾ ਲੱਗਾ?
8 ਮਰੀਆਂ ਜੀ।
ਨਹੀਂ ਨਹੀਂ, ਟੋਟਲ ਕਿੰਨੀਆਂ, ਕਿੰਨੇ ਕਿੰਨੇ ਨੂੰ ਦੇ ਕੇ?
ਟੋਟਲ ਗਾਈਆਂ ਕਿੰਨੀਆਂ ਆ?
ਟੋਟਲ ਇੱਥੇ ਗਊਸ਼ਾਲਾ ਦੇ ਵਿੱਚ ਇੱਦਾਂ ਨਹੀਂ ਮੈਨੂੰ ਪਤਾ ਹੀ ਕਿੰਨੀਆਂ ਗਾਈਆਂ, ਲੇਕਿਨ ਇੱਥੇ ਜਿਹੜਾ ਕਾਫੀ ਦੇਰ ਤੋਂ ਇਹ ਗਊਸ਼ਾਲਾ ਚੱਲ ਰਹੀ ਆ, ਰੋਜ਼ ਇੱਥੇ ਸੇਵਾ ਹੋ ਰਹੀ ਆ, ਐਸੀ ਗੱਲ ਨਹੀਂ ਹੈ।
ਕੀ?
ਅੰਦਰ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਲੱਗੇ ਆ ਜੀ, ਕੈਮਰੇ ਵੀ ਲੱਗੇ ਆ, ਹੁਣ ਆਏ ਆ ਪੁਲਿਸ ਮੁਲਾਜ਼ਮ ਆਏ ਹੋਏ ਆ, CID ਵਾਲੇ ਆਏ ਹੋਏ, ਦੇਖੋ ਕੀ ਆਪਣੀ ਆਪਣੀ ਡਿਊਟੀ ਕਰ ਰਹੇ ਆ ਸਾਰੇ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਸਾਰੇ ਸ਼ਹਿਰ ਵਾਸੀਆਂ ਨੂੰ?
ਮੈਸੇਜ ਇਹ ਆ ਕਿ ਦੇਖੋ ਜੀ, ਇਹ ਕਮੇਟੀ ਘਰ ਦੇ ਅੱਜ ਹੀ ਡਿਕਲੇਅਰ ਹੋਏ ਆ ਇਲੈਕਸ਼ਨ ਔਰ ਮਾਹੌਲ ਖਰਾਬ ਕਰਨ ਦੇ ਵਿੱਚ ਸਾਰੇ ਲੱਗੇ ਹੋਏ ਆ। ਇਹ ਆਪਾਂ ਨੂੰ ਚਾਹੀਦਾ ਵੀ ਇਹਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹ ਧਿਆਨ ਦੇਵੇ ਔਰ ਜਿਹੜੇ ਆਪਣੇ ਇਲੈਕਸ਼ਨ ਉਹ ਵੀ ਠੀਕ ਢੰਗ ਦੇ ਨਾਲ ਆਉਣ ਔਰ ਇਹ ਜਿਹੜੀਆਂ ਗਊ ਹੱਤਿਆ ਬੇਜ਼ੁਬਾਨ ਜਾਨਵਰਾਂ ਦੀਆਂ ਹੋਈਆਂ, ਇਹਦੇ ਲਈ ਮੈਂ ਬਹੁਤ ਅਫਸੋਸ ਪ੍ਰਗਟ ਕਰਦਾ ਔਰ ਵਿਸ਼ਵ ਹਿੰਦੂ ਸੰਘ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਹ ਦੁਬਾਰਾ ਫਿਰ ਇਹ ਗੱਲ ਕਰਦਾ ਕਿ ਕਾਰਵਾਈ ਇੱਥੇ ਕੀਤੀ ਜਾਵੇ ਔਰ ਜਲਦ ਤੋਂ ਜਲਦ ਜਿਹੜੇ ਦੋਸ਼ੀਆਂ ਨੂੰ ਫੜਿਆ ਜਾਵੇ।
ਕਾਰਵਾਈ ਹੋਵੇ ਤੇ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸ਼ਮੀ।
ਕੀ ਮਾਮਲਾ ਕੀ ਸਰ ਗਊਸ਼ਾਲਾ ਜਾਂ ਜਿਹੜਾ?
ਮਾਮਲਾ ਜੀ ਮੈਨੂੰ ਹੁਣੇ ਬਾਜ਼ਾਰ ਚੋਂ ਪਤਾ ਲੱਗਾ ਵੀ ਇੱਦਾਂ ਇੱਦਾਂ ਗਊਸ਼ਾਲਾ ਦੇ ਵਿੱਚ 7-8 ਜਿਹੜੀਆਂ ਗਊ ਮਾਤਾ ਵਾ ਉਹ ਪੂਰੀਆਂ ਹੋ ਗਈਆਂ। ਅਸੀਂ ਨੱਠੇ ਨੱਠੇ ਆਏ ਤਾਂ ਹੁਣ ਟੀਮ ਸਾਰੀ ਆਈ ਹੋਈ ਹੈ, ਡਾਕਟਰ ਵਗੈਰਾ ਆਏ, ਉਹ ਦੇਖਦੇ ਪਏ ਆ। ਬਾਕੀ ਜੋ ਸੱਚਾਈ ਆ ਉਹ ਸਾਹਮਣੇ ਆ ਜਾਣੀ ਹੈ। ਡਾਕਟਰ ਵੀ ਅੰਦਰ ਲੱਗੇ ਹੋਏ ਆ, ਬਾਕੀ ਵੀ ਲੱਗੇ ਆ। ਇਹ ਤਾਂ ਦੇਖੋ ਜੀ ਹੁਣ ਤੁਸੀਂ ਸਾਰਾ ਮੀਡੀਆ ਨੇ ਇਹਦਾ ਸੱਚ ਕੱਢਣਾ ਵੀ ਕੌਣ ਇਹ ਹਰਕਤ ਕਰਕੇ ਗਿਆ, ਠੀਕ ਹੈ ਨਾ।
ਹਾਂਜੀ ਹਾਂਜੀ, ਇਹ ਕੌਣ ਖਿਲਾ ਕੇ ਗਿਆ?
ਬਾਕੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਕਿਸੇ ਵੀ ਇਨਸਾਨ ਨੇ ਕੀਤੀ ਆ, ਇਸ ਤੋਂ ਮਾੜੀ ਸ੍ਰਿਸ਼ਟੀ 'ਚ ਵੀ ਕੋਈ ਘਟਨਾ ਨਹੀਂ ਹੋਊਗੀ ਜਿਹੜੀ ਹੋ ਚੁੱਕੀ ਹੈ।
ਟੋਟਲ ਕਿੰਨੀਆਂ ਗਾਈਆਂ ਜੀ?
8-9 ਗਾਵਾਂ ਮਰ ਗਈਆਂ ਜੀ।
ਟੋਟਲ ਕਿੰਨੀਆਂ ਗਾਵਾਂ?
ਹਾਂਜੀ ਸਰ,
ਅੱਠ।
ਅੱਠ।
ਅੱਠ ਅੱਠ।
ਹਾਂਜੀ, ਅੱਠ ਪੂਰੀਆਂ ਹੋ ਗਈਆਂ।
ਅੱਠਾਂ ਦੀ ਡੈਥ ਹੋ ਚੁੱਕੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹੀ ਕਹਿੰਦੇ ਆ ਜੀ ਮੈਨੂੰ ਪਤਾ ਨਹੀਂ ਹੈਗਾ।
ਤੇ ਡਾਕਟਰ ਸਾਹਿਬ ਦੀ ਟੀਮਾਂ ਆਈਆਂ ਹੁਣ?
ਡਾਕਟਰ ਸਾਹਿਬ ਦੀ ਟੀਮਾਂ ਅੰਦਰ ਲੱਗੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ, ਡਾਕਟਰ ਆਏ ਹੋਏ ਆ, ਡਾਕਟਰਾਂ ਨੇ ਦੋ ਤਿੰਨ ਬਚਾਈਆਂ ਵੀ ਆ ਵਿਚਾਰਿਆਂ ਨੇ।
ਕੀ ਕਹਿੰਦੇ ਡਾਕਟਰ ਸਾਹਿਬ, ਕੀ ਕਹਿੰਦੇ ਆ ਤੁਹਾਨੂੰ?
ਦੱਸੋ।
ਡਾਕਟਰ ਸਾਹਿਬ ਤਾਂ ਆਪਣੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਪਏ ਆ,
ਡਾਕਟਰ ਸਾਹਿਬ ਤਾਂ ਪੂਰਾ ਜ਼ੋਰ ਲਾ ਰਹੇ ਆ ਜੀ।
ਕੋਸ਼ਿਸ਼ ਕਰ ਰਹੇ।
ਪੂਰੀ ਕੋਸ਼ਿਸ਼ ਕਰਦੇ ਆ।
ਉਹਨਾਂ ਨੇ ਦੋ ਤਿੰਨ ਗਊਆਂ ਬਚਾਈਆਂ ਵੀ ਆ।
ਕੀ ਕੀ ਮੈਸੇਜ ਦੇਣਾ ਚਾਹੁੰਦੇ ਆ ਤੁਸੀਂ ਫਗਵਾੜਾ ਵਾਸੀਆਂ ਨੂੰ?
ਫਗਵਾੜਾ ਵਾਸੀਆਂ ਨੂੰ ਤਾਂ ਇਹੀ ਆ ਵੀ ਇਹ ਦੇਖ ਲਓ ਵੀ ਇੰਨਾ ਜਿਹੜਾ ਅਨਰਥ ਹੋ ਗਿਆ ਵੀ ਆਪਾਂ ਆਪਣੇ ਆਪ ਨੂੰ ਇਨਸਾਨ ਕਹਿਣ ਦੇ ਲਾਇਕ ਵੀ ਨਹੀਂ ਹੈ ਜੇ ਇਹ ਨਹੀਂ ਬਚਦੇ, ਸਿੱਧੀ ਜੀ ਗੱਲ।
ਹਾਂ, ਗਲਤ ਨਹੀਂ, ਬਸ ਬਸ ਬਸ।
ਠੀਕ ਹੈ।
ਜਿਹਨੇ ਵੀ ਕੀਤਾ ਬਹੁਤ ਬੁਰਾ ਕੀਤਾ ਭਾਈ,
ਜਿਹਨੇ ਵੀ ਕੀਤਾ,
ਬਹੁਤ ਗਲਤ ਕੰਮ ਕੀਤਾ ਜਿਹਨੇ ਵੀ ਕੀਤਾ ਹੈ, ਉਹਨੂੰ
ਬਹੁਤ ਗਲਤ ਕੀਤਾ ਹੈ,
ਮਤਲਬ ਉਹ
ਇਸ ਕੰਮ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ,
ਗਲਤੀ ਇੱਕ ਨੇ ਕੀਤੀ ਹੈ, ਸ਼ੱਕ ਸਾਰੇ ਸ਼ਹਿਰ ਤੇ ਜਾਣਾ।
ਸਾਰੇ ਸ਼ਹਿਰ ਤੇ ਜਾਣਾ।
ਸ਼ਹਿਰ ਸ਼ਹਿਰ ਤੇ ਜਾਣਾ, ਬਿਲਕੁਲ
ਹਾਂਜੀ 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 ਹਾਂਜੀ,
ਇਹ ਹੁਣ ਜੋ ਹੈ, ਇਹ ਤੁਸੀਂ ਲੋਕ ਭਰਾ ਸਾਰਾ ਸੱਚ ਕਢਾ ਸਕਦੇ ਹੋ ਕਿੱਦਾਂ
ਪਰ ਸਰ।
ਹਾਂਜੀ ਹਾਂਜੀ, ਆ ਡਾਕਟਰ ਸਾਹਿਬ ਨੇ ਬਚਾਈਆਂ ਦੋ ਤਿੰਨ।
ਹੋਇਆ, ਬਾਕੀ ਕਾਰਵਾਈ।
ਅੱਜ ਫਗਵਾੜਾ ਦੇ ਵਿੱਚ ਰੋੜਿਆਂ ਤਲਾਅ ਜੋ ਗਊ ਮਾਤਾ ਇੱਥੇ ਸਾਡੀਆਂ ਗਊ ਦੁੱਧ ਵਾਸਤੇ ਜੋ ਬਹੁਤ ਵੱਡੀ ਗਊਸ਼ਾਲਾ ਬੜੀ ਪ੍ਰਾਚੀਨ ਆ। ਅੱਜ ਜਿਹੜੇ ਰਾਖਸ਼ਾਂ ਨੇ ਗਊ ਮਾਤਾ ਨੂੰ ਜ਼ਹਿਰ ਦੇ ਕੇ ਅੱਜ ਲਗਾਤਾਰ 2 ਘੰਟੇ ਹੋ ਗਏ, ਪਹਿਲਾਂ 2 ਗਊਆਂ, ਫਿਰ 4, ਹੁਣ 6, 8, 10, 15 ਗਊਆਂ ਮਰ ਚੁੱਕੀਆਂ ਔਰ ਬੜਾ ਜ਼ੁਲਮ ਕੀਤਾ ਜਿਹੜੇ ਰਾਖਸ਼ ਨੇ ਜ਼ੁਲਮ ਕੀਤਾ। ਅਸੀਂ ਪ੍ਰਸ਼ਾਸਨ ਅੱਗੋਂ ਮੰਗ ਕਰਦੇ ਹਾਂ ਔਰ ਸਾਰਾ ਪ੍ਰਸ਼ਾਸਨ ਇੱਥੇ ਜਲਦੀ ਤੋਂ ਜਲਦੀ ਪਹੁੰਚਣਾ ਚਾਹੀਦਾ, ਕਿਉਂਕਿ ਅੱਜ ਜੋ ਗਊ ਮਾਤਾ ਤੜਫ ਰਹੀ ਆ, ਅਸੀਂ ਗਊ ਮਾਤਾ ਦੀ ਰੱਖਿਆ ਕਰਦੇ ਹਾਂ ਔਰ ਜਿਹੜੇ ਰਾਖਸ਼ਾਂ ਨੇ ਐਡਾ ਵੱਡਾ ਅੱਜ ਜੁਰਮ ਕੀਤਾ ਔਰ ਅਸੀਂ ਆਪਣੇ ਵੱਲੋਂ ਇਹ ਨਿੰਦਾ ਕਰਦੇ ਹਾਂ। ਔਰ ਦੇਖੋ ਅੱਜ ਗਊ ਮਾਤਾ ਕਿੱਦਾਂ ਤੜਫ ਰਹੀ ਆ ਔਰ ਜਿਹੜੇ ਰਾਖਸ਼ਾਂ ਨੇ ਕੀਤਾ ਇਹਨਾਂ ਨੂੰ 24 ਘੰਟੇ 'ਚ ਫੜ ਕੇ ਅੰਦਰ ਦਿੱਤਾ ਜਾਵੇ। ਔਰ ਜਿਹੜੇ ਰਾਖਸ਼ ਆ ਜਿਨ੍ਹਾਂ ਨੇ ਗਊ ਮਾਤਾ ਨੂੰ ਮਾਰਿਆ, ਅੱਜ ਉਹਨਾਂ ਦੀਆਂ ਬਾਸਿਸ ਕਿੰਨੀ ਇਹਨਾਂ ਨੂੰ ਲੱਗਣੀਆਂ, ਕਿਉਂਕਿ ਗਊ ਮਾਤਾ ਇੱਕ ਐਸੀ ਆ, ਲੋਕ ਸਵੇਰੇ ਉੱਠ ਕੇ ਤੜਕੇ ਇਸ ਗਊਸ਼ਾਲਾ 'ਚ ਆਪਣੀ ਸੇਵਾ ਕਰਦੇ, ਸ਼ਾਮ ਨੂੰ ਦਿਨ ਭਰ ਜੋ ਪ੍ਰਸ਼ਾਦ ਹਰ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਸਵਨ ਕਰਦੇ ਆ। ਔਰ ਜਿਹੜੇ ਰਾਖਸ਼ਾਂ ਨੇ ਇਹ ਮਾਰਿਆ, ਔਰ ਮੈਂ ਫਗਵਾੜਾ ਇੱਕ ਐਸਾ ਸ਼ਹਿਰ ਆ, ਪੂਰੇ ਪੰਜਾਬ ਪੂਰੇ ਵਰਲਡ ਦੇ ਵਿੱਚ ਜਿਹੜੀਆਂ ਖਬਰਾਂ ਜਾਣੀਆਂ ਚਾਹੀਦੀਆਂ ਔਰ ਮੀਡੀਆ ਰਾਹੀਂ ਅੱਗੇ ਤੋਂ ਅੱਗੇ ਮੀਡੀਆ ਰਾਹੀਂ ਪਹੁੰਚਾਓ, ਜਿਹੜੇ ਰਾਖਸ਼ ਫੜੇ ਜਾਣ। ਔਰ ਪੰਜਾਬ ਜਿਹੜੀ ਸਰਕਾਰ ਆ ਇੱਥੇ ਫੇਲ ਆ। ਅੱਜ ਦੇਖੋ ਵੀ ਤੁਸੀਂ ਐਡਾ ਵੱਡਾ ਜਿਹੜਾ ਕਾਂਡ ਹੋਇਆ, ਹਾਲੇ ਤੱਕ ਸਾਨੂੰ ਲੱਗਦਾ ਵੀ ਕੈਮਰੇ 'ਚ ਦੇਖ ਕੇ ਇਹਨੂੰ ਜਲਦੀ ਹੀ ਜਿਹੜੀ ਆ ਗਊ ਮਾਤਾ ਦੇ ਜਿਹੜੇ ਰਾਖਸ਼ ਫੜੇ ਜਾਣ ਔਰ ਫਗਵਾੜੇ ਦਾ ਜਿਹੜਾ ਮਾਹੌਲ ਇਹਨੂੰ ਖਰਾਬ ਨਾ ਕੀਤਾ ਜਾਵੇ। ਅਮਨ ਸ਼ਾਂਤੀ ਭਾਈਚਾਰਾ ਅਸੀਂ ਰੱਖਣਾ ਚਾਹੁੰਦੇ ਆ। ਜਿਹੜੇ ਲੋਕ ਇਹ ਚਾਹੁੰਦੇ ਆ ਵੀ ਫਗਵਾੜੇ ਦਾ ਮਾਹੌਲ ਖਰਾਬ ਹੋਵੇ, ਪੰਜਾਬ ਦਾ ਹੋਵੇ, ਅਸੀਂ ਉਹ ਰਾਖਸ਼ਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਸਾਰਾ ਫਗਵਾੜਾ ਇੱਕ ਆ। ਸਾਡੀਆਂ ਭੈਣਾਂ ਅੱਜ ਦੋਸਤ ਵੀਰ ਅੱਖਾਂ ਦੇ ਵਿੱਚ ਆਂਸੂ ਆ ਰਹੇ ਆ, ਜਿੱਦਾਂ ਸਾਡੀ ਗਊ ਮਾਂ ਤੜਫਦੀ ਆ ਇਦਾਂ ਹੀ ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਇਹਨਾਂ ਦੇ ਉੱਤੇ ਲਾ ਕੇ ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਤੋ ਮੈਂ ਆਪਣੇ ਵੱਲੋਂ ਮੀਡੀਆ ਰਾਹੀਂ ਇਹੀ ਮੇਰੀ ਬੇਨਤੀ ਹੈ ਵੀ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਜਿਹੜੇ ਆਮ ਜਿਹੜੀ ਸਾਡੀ ਗਊ ਮਾਤਾ ਦੇ ਜਿੰਨੇ ਭਗਤ ਆ ਉਹ ਜਲਦੀ ਤੋਂ।
ਜਲਦੀ ਇਸ ਜਿਹੜੇ ਗਊ ਮਾਤਾ ਦੇ ਰਾਖਸ਼ ਆ ਉਹ ਫੜੇ ਜਾਣ। ਔਰ ਅਸੀਂ ਆਪਣੇ ਵੱਲੋਂ ਸ਼ਹਿਰ ਦੇ ਵਿੱਚ ਬੜੀ ਦੂਰ ਦੂਰ ਤੇਜ਼ੀ ਨਾਲ ਜਿੱਥੇ ਤੱਕ ਖਬਰ ਪੈ ਰਹੀ ਆ, ਸਾਰੀਆਂ ਭੈਣਾਂ ਵੀਰ ਦੋਸਤ ਆ ਰਹੇ ਆ ਔਰ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਸ ਜਿਹੜੇ ਰਾਖਸ਼ਾਂ ਨੂੰ ਲੱਭ ਕੇ ਉਹਨਾਂ ਨੂੰ ਹਵਾਲਾ ਦਿੱਤਾ ਜਾਵੇ, FIR ਦਿੱਤੀ ਜਾਵੇ, ਕਿਉਂਕਿ ਇਹ ਇਨਸਾਨ ਤੋਂ ਵੀ ਸਾਡੀ ਗਊ ਮਾਤਾ ਪੂਜਨੀय ਆ ਔਰ ਸਾਡਾ ਹਰ ਵੇਲੇ ਗਊ ਮਾਤਾ ਜਿਹੜੀ ਆ ਉਹਦੀ ਅਸੀਂ ਰੱਖਿਆ ਕਰਦੇ ਆ, ਕਿਉਂਕਿ ਗਊ ਮਾਤਾ ਦਾ ਹੀ ਦੁੱਧ ਪੀਂਦੇ ਆ ਸਾਰੇ। ਜੋ ਗਊਆਂ ਨਾਲ ਇਸ ਵੇਲੇ ਕਈਆਂ ਦੀ ਸੂਣ ਵਾਲੀਆਂ ਸੀ, ਦੁੱਧ ਦੇਣ ਵਾਲੀਆਂ ਗਊਆਂ ਨਾਲ ਰਾਖਸ਼ਾਂ ਨੇ ਬਹੁਤ ਵੱਡਾ ਇੱਕ ਜ਼ੁਲਮ ਕੀਤਾ।
ਅਸੀਂ ਮੌਕੇ ਤੇ ਫਾਂਸੀ ਦਿੱਤੀ ਜਾਵੇ,
ਔਰ ਮੈਂ ਆਪਣੇ ਵੱਲੋਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਰੋੜਾ ਸਾਹਿਬ ਦੇ ਜਲਦੀ ਤੋਂ ਜਲਦੀ ਪਹੁੰਚ ਕੇ ਔਰ ਆਮ ਜਨਤਾ ਦੇ ਵਿੱਚ ਹੋਰ ਮੀਡੀਆ ਰਾਹੀਂ ਇਹ ਗੱਲ ਸਾਡੀ ਪਹੁੰਚਾਈ ਜਾਵੇ।
ਮੌਕੇ ਤੇ ਹੀ ਫਾਂਸੀ ਦਿੱਤੀ ਜਾਵੇ ਉਹਨੂੰ।